ਐਕਸ।
ਮੇਰੇ ਬਹੁਤ ਹੀ ਸਤਿਕਾਰਯੋਗ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਫੇਰ ਬਾਈ ਗੇਲੇ ਨਾਲ ਗੱਲਬਾਤ ਕਰਾਂਗੇ ਬੱਕਰੀਆਂ ਦੇ ਬਾਰੇ। ਪਹਿਲਾਂ ਆਪਾਂ ਬਾਈ ਦੀ ਕਰੀ ਸੀ ਫੁੱਲ ਇੰਟਰਵਿਊ, ਤੇ ਹੁਣ ਦੇਖਦੇ ਹਾਂ ਬਾਈ ਦੇ ਕੋਲੇ ਕਿੰਨਾ ਕੁ ਮਾਲ ਆ ਤੇ ਬਾਈ ਨੇ ਕੀ ਵੇਚਿਆ ਤੇ ਕੀ ਖਰੀਦਿਆ। ਆਪਾਂ ਜਾਣਦੇ ਹਾਂ ਬਾਈ ਦੇ ਨਾਲ ਗੱਲਬਾਤ ਕਰਕੇ। ਆ ਜਾ ਬਈ ਜੀਵਨ, ਕੀ ਹਾਲ ਆ ਬਾਈ?
ਠੀਕ ਹੈ ਜੀ।
ਕਾਇਮ ਆ?
ਹਾਂਜੀ ਹਾਂ ਠੀਕ।
ਪਛਾਣ ਲਿਆ ਹੈ?
ਹਾਂਜੀ ਹਾਂਜੀ ਠੀਕ ਹੈ ਜੀ।
ਕੀ ਪੋਜੀਸ਼ਨ ਆ ਫਿਰ ਬੱਕਰੀਆਂ ਦੀ?
ਬੱਕਰੀਆਂ ਦੀ ਠੀਕ ਹੈ ਜੀ, ਵਧੀਆ ਵਧੀਆ ਠੀਕ ਹੈ।
ਹੈ ਸੈੱਟ ਆ?
ਹਾਂਜੀ ਹਾਂ
ਕਿਵੇਂ ਚੱਲ ਰਿਹਾ ਕਾਰੋਬਾਰ
ਬਸ ਠੀਕ ਹੈ, ਵਧੀਆ ਚੱਲੀ ਜਾਂਦਾ ਜੀ ਕੰਮ ਕਾਰ।
ਹੁਣ ਤਾਂ? ਆਹ ਮਹੀਨੇ 'ਚ ਤਾਂ ਕੁਦਰਤ ਨੇ ਸੁਣੀ ਵੀ ਆ ਹਨਾ ਬੱਕਰੀਆਂ ਵਾਲਿਆਂ ਦੀ ਹਨਾ, ਹੁਣ ਤਾਂ ਨਹੀਂ ਤੋੜ ਹੋਣੀ ਕੋਈ ਹਨਾ?
ਹਾਂ ਕੱਖ ਬ- ਕੱਖ ਬਹੁਤ ਹੋ ਗਏ ਜੀ ਹੁਣ। ਨਾ ਨਾ ਨਾ, ਹੁਣ ਤਾਂ ਵਾਧੂ ਵਾਧੂ, ਹੁਣ ਤਾਂ ਭਾਵੇਂ ਪਿੰਡ ਦੇ ਆਲੇ ਦੁਆਲੇ ਲੈ ਕੇ ਤੁਰੇ ਫਿਰੋ।
ਹਾਂ ਸਹੀ ਗੱਲ ਆ। ਤੇ ਫਿਰ ਕੀ ਖਰੀਦ ਲਿਆ ਨਵਾਂ ਤੇ ਕੀ ਵੇਚਤਾ?
ਐਤਕੀ ਬੱਕਰੀਆਂ ਵੇਚੀਆਂ ਤਿੰਨ ਚਾਰ,
ਨਵੀਂ ਖਰੀਦੀ ਨੀ? ਅੱਛਾ, ਨਵਾਂ ਨਹੀਂ ਕੋਈ ਖਰੀਦਿਆ?
ਨਵਾਂ ਖਰੀਦਿਆ, ਬੋਕ ਖਰੀਦਿਆ।
ਆ ਮੈਨੂੰ ਬੋਕ ਯਾਰ ਨਵਾਂ ਲੱਗਦਾ, ਤਾਂ ਪਹਿਲਾਂ ਹੈ ਨਹੀਂ ਸੀ ਤੇਰੇ ਕੋਲੇ ਹਨਾ?
ਇਹ ਲਿਆ ਜੀ ਹੁਣ,
ਕਿੰਨੇ ਦਾ ਲੈ ਲਿਆ ਇਹ?
ਇਹ ਪੱਚੀ ਹਜ਼ਾਰ ਦਾ ਲਿਆ,
ਆ ਬੋਕ ਦਿਖਾਓ। ਲੈ ਵੀ ਪੱਚੀ ਹਜ਼ਾਰ ਦਾ ਲਿਆ ਬਾਈ ਨੇ ਹਨਾ।
ਦੋ ਦੰਦ ਦਾ।
ਬੋਕ ਵਧੀਆ ਹਨਾ ਤੇਰਾ। ਹੂੰ, ਕਿੱਥੋਂ ਲੈ ਲਿਆ ਇਹ ਫਿਰ?
ਇਹ ਸਹਿਣੇ ਤੋਂ ਲਿਆ।
ਅੱਛਾ, ਬੋਕ ਸੋਹਣਾ ਯਾਰ ਹਨਾ। ਤੇ ਇਹਦੀ ਕ੍ਰੋਸਿੰਗ ਕਰਾਈ ਫਿਰ? ਕਦੋਂ ਕਦੋਂ ਲਿਆ ਇਹ?
ਇਹ ਤੋਂ ਹਜੇ ਇੱਕ ਪੱਠ ਲਵਾਈ ਆ, ਹਜੇ ਆਪਣੇ ਕੋਲ ਮਹੀਨਾ ਇੱਕ ਹੋਇਆ ਇਹਨੂੰ।
ਅੱਛਾ, ਇਹਦਾ ਰਿਜ਼ਲਟ ਆਇਆ ਨਹੀਂ ਹਲੇ।
ਨਾ ਨਾ, ਆਹ ਪੱਠ ਲਵਾਈ ਆ ਬੈਠੀ ਆ ਜਿਹੜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਹੋਰ ਕੋਈ ਬੱਕਰੀ ਖਰੀਦੀ ਨਹੀਂ ਫਿਰ?
ਨਾ ਨਾ, ਹੋਰ ਕੋਈ ਨਹੀਂ ਖਰੀਦੀ, ਦੋ ਤਿੰਨ ਕੁ ਵੇਚੀਆਂ ਬਸ,
ਅੱਛਾ ਅੱਛਾ, ਠੀਕ ਹੈ।
ਉਹ ਬੱਕਰਾ ਹੀ ਲਿਆ ਇਹ।
ਇੱਕ ਯਾਰ ਮੈਂ ਆਹ ਜਿਹੜਾ ਆਪਣਾ ਤੁੰਗ ਵਾਲੀ ਮੰਡੀ ਲੱਗਦੀ ਆ, ਉਹਦੇ ਬਾਰੇ ਤੈਨੂੰ ਕੋਈ ਹੈ ਜਾਣਕਾਰੀ ਕਿਵੇਂ ਵੀ ਚੱਲ ਪਈ ਜਾਂ ਹੋਰ ਕ- ਕਿਵੇਂ ਵੇਚਦੇ ਹੁਣ ਮਾਲ ਫਿਰ?
ਨਹੀਂ ਦੇਖੋ ਜੀ, ਹੁਣ ਆਪਾਂ ਤਾਂ ਜਦੋਂ ਦੀ ਇਹ ਬੰਦ ਹੋਈ ਹੈ, ਕਹਿੰਦੇ ਸੀ ਬੰਦ ਹੋ ਗਈ, ਉਦੋਂ ਬਾਅਦ ਆਪਾਂ ਤਾਂ ਗਏ ਨਹੀਂ।
ਹੂੰ ਹਾਂ,
ਵੀ ਉਹ ਦੱਸਦੇ ਆ, ਕਹਿੰਦੇ ਵੀ ਚਾਰ ਸੌ ਰੁਪਈਆ ਨਗਦਾ ਕਰਤਾ ਜਾਂਦੇ ਦਾ, ਤੇ ਵੀ ਹੁਣ ਵਿੱਚ ਐ ਜੇ ਵੀ ਸੁਣਿਆ ਵੀ ਕਹਿੰਦੇ ਉਵੇਂ ਹੀ ਕਰਤਾ ਕੰਮ ਫੇਰ।
ਅੱਛਾ। ਤੇ ਇਹ ਯਾਰ ਇਹਦੇ ਨਾਲ ਹਨਾ ਬੱਕਰੀਆਂ ਵਾਲਿਆਂ ਦਾ ਬਹੁਤ ਇਹਦੇ ਨਾਲ ਨੁਕਸਾਨ ਹੋਇਆ। ਹੁਣ ਪਸ਼ੂ ਹੀ ਨਹੀਂ ਉਹ ਕੋਈ ਤਾਂ ਇੰਟਰਸਟ ਜਾਂ ਖਤਮ ਹੀ ਕਰਵਾਤਾ ਇਹਨਾਂ ਨੇ ਆਪ ਹੀ ਮੰਡੀ ਕ- ਬੰਦ ਕਰਕੇ
ਹਾਂ ਫਰਕ ਤਾਂ ਪੈਂਦਾ ਏ, ਫਰਕ ਹਾਂ ਫਰਕ ਤਾਂ ਪੈਂਦਾ ਹੈਗਾ।
ਹਨਾ। ਪੈਂਦਾ ਨਾ ਫਰਕ। ਤੇ ਹੁਣ ਕੀ ਖਰੀਦੂ ਤੇ ਕੀ ਵੇਚੂ? ਚਾਰ ਸੌ ਨਗਦ ਦਾ ਕਰਕੇ ਹਨਾ ਅਗਲਾ ਲੈ ਅੱਠ ਸੌ ਰੁਪਏ ਦਾ ਹੋ ਗਿਆ ਸਿੱਧਾ ਰੇਹੜੀ ਰੱਪੇ ਦਾ ਕਿਰਾਇਆ, ਫਿਰ ਤਾਂ ਪੱਲੇ ਹੀ ਕੁਛ ਨਹੀਂ ਬਣਦਾ।
ਹਾਂ ਬਸ ਹਾਂ ਬਹੁਤ
ਤੇ ਫਿਰ ਮ- ਬ- ਮਾਲ ਹੁਣ ਕਿਵੇਂ ਵੇਚਿਆ ਫਿਰ ਇਹ? ਫੋਨ ਤੇ?
ਮਾਲ ਇਹ ਆਪਾਂ ਫੋਨ ਤੇ ਵਪਾਰੀਆਂ ਨੇ ਇੱਥੇ ਆ ਗਏ।
ਅੱਛਾ, ਨਹੀਂ ਆਪਦੀ ਆਪ ਆ ਜਾਂਦੇ ਆ ਇਹ ਵੀ ਫਿਰ?
ਹਾਂ ਇੱਕ ਗੱਲੋਂ ਇੱਕ ਇੱਕ ਗੱਲੋਂ ਸੌਖਾ ਹੋ ਗਿਆ ਮੰਡੀਆਂ ਤੋਂ।
ਸ- ਹਾਂ ਹਾਂ
ਹੁਣ ਕਿੱਥੇ ਤਾਂ ਉੱਥੇ ਆਪ ਫੜ ਕੇ ਰੱਸਾ ਤੁਰੀ ਫਿਰਦੇ ਸੀਗੇ, ਰੇਟ ਵੀ ਆਹ ਲਾਓ ਸਾਡੇ ਬੱਕਰੇ ਤੇ ਲਾਓ, ਬੱਕਰੀ ਤੇ ਲਾਓ, ਅਗਲਾ ਮੂੰਹ ਮੰਗਾ ਆਪਦਾ ਆਪਦਾ ਰੇਟ ਲਾਉਂਦਾ ਸੀਗਾ।
ਹਾਂ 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 ਹਾਂ
ਹੁਣ ਇੱਥੇ ਅਗਲਾ ਆਪ ਚੱਲ ਕੇ ਆਉਂਦਾ, ਨਾਲੇ ਤਾਂ ਸਾਡੇ ਕਿਰਾਏ ਬਚੇ ਆ, ਨਾਲੇ ਸਾਨੂੰ ਖਰਚੇ ਪੱਠੇ ਜਿਹੜੇ ਉੱਤੇ ਪੈਂਦੇ ਆ ਉਹ ਬਚ ਗਏ।
ਹਾਂ ਸਹੀ ਹੈ। ਹੂੰ ਹਾਂ
ਹੁਣ ਅਗਲਾ ਚੱਲ ਕੇ ਇੱਥੇ ਆਉਂਦਾ, ਪਸ਼ੂ ਆਪਦਾ ਆਪਦਾ ਮੁੱਲ ਮੰਗਦੇ ਆ ਆਪਾਂ।
ਸਹੀ ਗੱਲ। ਹਾਂ ਚੱਲ ਇਹ ਤਾਂ ਕੜਾ ਲੋਟ ਆ ਗਿਆ ਹਨਾ ਫਿਰ।
ਹਾਂ
ਚੱਲ ਸਹੀ ਗੱਲ ਆ। ਉਹ ਮਾਲ ਹੁਣ ਮਿਲਣਾ ਬਹੁਤ ਮੁਸ਼ਕਲ ਹੋ ਗਿਆ ਹਨਾ।
ਹਾਂ ਮਿਲਣਾ ਮੁਸ਼ਕਿਲ ਹੀ ਹੈ।
ਹਾਂ, ਤੇ ਹੁਣ ਤਾਂ ਨਹੀਂ ਹੈਗਾ ਕੋਈ ਵੇਚਣ ਵਾਲਾ ਨਾਗ?
ਨਾ ਨਾ, ਹੁਣ ਆਪਣੇ ਕੋਲੇ ਕੋਈ ਨਹੀਂ।
ਅੱਛਾ,
ਇਦੋਂ ਬਾਅਦ ਹੁਣ ਦੋ ਤਿੰਨ ਮਹੀਨਿਆਂ ਤੱਕ ਬੱਕਰੇ ਆ ਵੇਚਣ ਵਾਲੇ ਬਾਰਾਂ ਤੇਰਾਂ ਦੇ ਵੇਚਾਂਗੇ।
ਹਾਂ, ਅੱਛਾ ਅੱਛਾ। ਕਿਹੜੇ ਕਿਹੜੇ ਆ ਫਿਰ ਬੱਕਰੇ?
ਉਹ ਘਰੇ ਹੀ ਆ ਬਸ, ਹਜੇ ਮਹੀਨੇ ਮਹੀਨੇ ਦੇ ਹੋਏ ਆ ਹਜੇ, ਮਤਲਬ ਕਿ ਤਿੰਨ ਤਿੰਨ ਮਹੀਨਿਆਂ ਦੇ ਕਰਕੇ ਵੇਚਾਂਗੇ, ਸਾਢੇ ਤਿੰਨ ਤਿੰਨ ਮਹੀਨਿਆਂ ਨੂੰ ਚਾਰ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਤੇ ਕੋਈ ਹੁਣ ਬਿਮਾਰੀ ਠਮਾਰੀ ਤੋਂ ਬਚਾਅ ਹੈਗਾ ਮਹੀਨੇ 'ਚ?
ਜਮਾ ਜਮਾ ਓਕੇ ਆ, ਕੋਈ ਬਿਮਾਰੀ ਨਹੀਂ ਹੁਣ ਇਸ ਵਕਤ, ਕੋਈ ਬਿਮਾਰੀ ਨਹੀਂ।
ਹੈਂ, ਚੱਲ ਵਧੀਆ ਗੱਲ ਆ ਹਨਾ ਯਾਰ, ਬੱਕਰੀਆਂ ਵਧੀਆ ਰਹਿਣ, ਆਪਾਂ ਤਾਂ ਕਹਿੰਦੇ ਆ ਇੰਨੇ ਨਾਲ ਸਾਰਿਆਂ ਦੀ ਤਾਂ ਹਨਾ ਧੰਦਾ ਚੱਲਦਾ ਰਹਿੰਦਾ ਹੈਗਾ।
ਹਾਂਜੀ ਹਾਂ
ਹੂੰ, ਲੈ ਬੱਕਰੀਆਂ ਦਿਖਾ ਦਿਓ ਮਿੱਤਰਾ, ਬੱਕਰੀਆਂ ਬਾਈ ਦੀਆਂ ਸੋਹਣੀਆਂ ਸਾਰੀਆਂ ਬੀਟਲ ਦੀਆਂ ਰੱਖੀਆਂ ਹਨਾ ਬਾਈ ਨੇ। ਹੁਣ ਕਾਲੇ ਨਾਗ ਵੱਧ ਗਏ ਬਾਈ ਗੇਲੇ ਹਨਾ ਯਾਰ।
ਹਾਂ, ਕਾਲੇ ਨਾਗ ਹੁਣ ਵਧੇ ਵੇ ਥੋੜ੍ਹੇ ਜਿਹੇ।
ਹਾਂ, ਪਹਿਲਾਂ ਮਿਕਸ ਜਿਹਾ ਸੀ ਕੰਮ, ਹੁਣ ਕਾਲਿਆਂ ਦਾ ਟ੍ਰੈਂਡ ਮੈਨੂੰ ਲੱਗਦਾ ਦੁਬਾਰੇ ਨਾ ਆ ਜੇ ਹਨਾ, ਕਿ ਕਿ ਨਹੀਂ?
ਆਊਗਾ ਆਊਗਾ,
ਤੇਰਾਂ ਤਾਂ ਹੁਣ ਹੋ ਗਿਆ।
ਬਸ ਆਹੀ ਰਹਿ ਗਈਆਂ ਪੰਜ ਚਾਰ ਆਹ ਦੂਜੀਆਂ ਮੇਰੇ ਕੋਲੇ ਰੰਗਲੀਆਂ ਜਿਹੀਆਂ।
ਹੂੰ, ਸਹੀ ਗੱਲ ਆ।
ਇਹ ਵੀ ਬਸ ਆਹ ਲਾਲ ਜਿਹੀਆਂ ਜਿਹੜੀਆਂ ਰਵਾ ਚੰਗਾ ਕਰਕੇ ਰੱਖੀ ਬੈਠੇ ਆ।
ਹਾਂ, ਤੇ ਗਾਣਾ ਗੁਣਾ ਤਾਂ ਸੁਣਾ ਦੇ ਕੋਈ। ਹੈਂ
ਗਾਣੇ ਤਾਂ ਹੁਣ ਸੁਣਾਈ ਜਾਈਏ,
ਹੈਂ ਬੱਕਰੀਆਂ ਵਾਲੇ ਗਾਉਂਦੇ ਤਾਂ ਹੁੰਦੇ ਯਾਰ ਗਾਣੇ। ਹੈਂ, ਸੁਣਾ ਦੇ, ਐ ਨਾ ਕਰ।
ਗਾਣੇ ਕੀ ਸ਼ਾਨ ਆ ਬਈ, ਚੰਗੇ ਨਹੀਂ ਨਹੀਂ, ਗਾਣੇ ਤਾਂ ਝੁੰਡੇ ਮਾਰੇ
ਹੈਂ, ਉਹ ਇੰਨੇ ਨਾਲ ਰੌਣਕ ਜੀ ਲੱਗ ਜਾਂਦੀ ਹੈ ਵੀਡੀਓ ਦੇ ਵਿੱਚ। ਹੂੰ, ਸੁਣਾ ਦੇ ਇੱਕ ਅੱਧਾ ਅੱਧਾ ਧਾਰਮਿਕ ਜਿਹਾ ਸੁਣਾ ਦੇ ਕੋਈ, ਲਾ ਦੇ ਹੇਕ ਮਾੜੀ ਜਿਹੀ ਯਾਰ, ਐ ਨਾ ਕਰ, ਸੁਣਾ ਦੇ, ਦੇਖੀ ਜਾਊ ਫਿਰ।
ਨਹੀਂ, ਗਾਣੇ ਵਾਲਾ ਤਾਂ ਨਾ ਤੁਸੀਂ ਕਰੋ, ਗਾਣੇ ਵਾਲਾ ਨਾ ਕਰੋ ਗਾਣੇ।
ਹੈਂ ਹੈਂ ਉਹ ਕੁਛ ਨਹੀਂ ਹੁੰਦਾ, ਸੁਣਾ ਦੇ ਇੱਕ ਅੱਧਾ ਧਾਰਮਿਕ ਸੁਣਾ ਦੇ ਵਧੀਆ, ਜਿਹੜਾ ਸੱਭਿਆਚਾਰਕ ਗਾਣਾ ਸੁਣਾ ਦੇ। ਬਥੇਰੇ ਗਾਈ ਜਾਂਦੇ ਬੱਕਰੀਆਂ ਵਾਲੇ, ਇੰਨਾ ਕੁ ਸੰਗਦਾ ਜੇ ਆਉਂਦਾ ਤਾਂ ਸੁਣਾ ਯਾਰ ਬਾਈ ਬਣਦਾ, ਐ ਨਾ ਕਰ, ਸੁਣਾ ਦੇ, ਸੁਣਾ, ਯਾਦ ਕਰ ਲਾ, ਕੋਈ ਨਹੀਂ, ਹੌਲੀ ਹੌਲੀ ਸੁਣਾ ਦੀ ਕਿ ਨਹੀਂ ਜੀਵਨ। ਅੱਜ ਕਿੱਧਰ ਜਾਇਆ ਫਿਰ?
ਅੱਜ ਤਾਂ ਇੱਥੇ ਨਵੀਂ ਸੜਕ ਤੇ ਹਾਂ।
ਅੱਛਾ, ਹੁਣ ਤਾਂ ਜਿੱਧਰ ਨੂੰ ਮਰਜ਼ੀ ਵਗ ਜਾ, ਚਾਰਾ ਬਹੁਤ ਹਨਾ।
ਹੂੰ।
ਹੂੰ, ਸੁਣਾ ਫਿਰ, ਲੈ ਯਾਦ ਕਰ ਲਾ ਕੋਈ ਪੁਰਾਣਾ ਗਾਣਾ ਹੀ ਸੁਣਨਾ, ਨਵਾਂ ਨਵਾਂ ਨਹੀਂ ਸੁਣਨਾ, ਜਿਹੜਾ ਬੱਕਰੀਆਂ ਵਾਲੇ ਗਾਉਂਦੇ ਹੁੰਦੇ ਸੀ ਪਹਿਲਾਂ, ਜਾਂ ਹਨਾ ਜਿਹੜਾ ਤੂੰ ਬਚਪਨ ਦੇ ਵਿੱਚ ਜਦੋਂ ਚਾਰਦਾ ਸੀ ਬੱਕਰੀਆਂ ਪਹਿਲਾਂ। ਮੈਨੂੰ ਮੈਨੂੰ ਪਤਾ ਤੂੰ ਗਾਉਂਦਾ ਰਿਹਾ ਬਹੁਤ ਗਾਣੇ ਛੋਟਾ ਹੁੰਦਾ ਸੀ, ਬੱਕਰੀਆਂ ਨਹੀਂ ਸੀ ਚਾਰਦਾ ਹੁੰਦਾ, ਮੈਂ ਸੁਣਿਆ ਕਿਸੇ ਵੱਡੇ ਬਜ਼ੁਰਗ ਤੋਂ। ਸੁਣਾ ਦੇ ਲੈ, ਉਹਨੇ ਸੋਚਦਾ ਬਾਈ, ਤੇ ਤੂੰ ਬੱਕਰੀਆਂ ਦਿਖਾ ਬਾਈ ਦੀਆਂ, ਕੀ ਪੋਜੀਸ਼ਨ ਆ ਬੱਕਰੀਆਂ ਦੀ ਅੱਜ ਕੱਲ੍ਹ। ਫਿਰ ਆਪਾਂ ਸੁਣਦੇ ਆ ਗਾਣਾ ਹਨਾ। ਜੇ ਤੈਨੂੰ ਸੰਗ ਲੱਗਦੀ ਤਾਂ ਮੈਂ ਇੱਧਰ ਨੂੰ ਮੂੰਹ ਕਰ ਲੈਣਾ। ਚੱਲ ਸੁਣਾ ਦੇ ਬਈ।
ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ, ਨੱਕ ਵਿੱਚ ਦਮ ਕਰਕੇ ਰਹੀਏ, ਐਵੇਂ ਕੋਈ ਨਿਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਬਸ।
ਕਿਆ ਬਾਤ ਹੈ ਯਾਰ ਹਨਾ ਬਾਈ, ਸਹੀ ਆ। ਬਸ ਗਾਣਾ ਵੀ ਬਾਈ ਨੇ ਉਹੀ ਸੁਣਾਤਾ ਹਨਾ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਸੰਭਾਲ ਲਓ ਹਨਾ, ਜਿਹੜਾ ਵੇਲਾ ਇੱਕ ਵਾਰੀ ਬਾਈ ਦੇ ਗੀਤ ਦੇ ਮੁਤਾਬਕ ਜਿਹੜਾ ਇੱਕ ਵਾਰੀ ਲੰਘ ਗਿਆ ਮੁੜ ਕੇ ਹੱਥ ਆਉਂਦਾ ਨਹੀਂ, ਤੇ ਹੁਣ ਜਿਹੜੇ ਨੇ ਵੇਲਾ ਸੰਭਾਲ ਲਿਆ ਉਹ ਚੰਗਾ ਰਹੂਗਾ। ਇੱਕ ਯਾਰ ਮੈਂ ਐਂ ਪੁੱਛਦਾ ਸੀ ਯਾਰ, ਭੇਡ ਕਿਵੇਂ ਸਿੰਗਲ ਲਈ ਫਿਰਦਾ ਇੰਨੀਆਂ ਬੱਕਰੀਆਂ ਦੇ ਵਿੱਚ? ਇਹ ਖਰੀਦੀ ਸੀ ਕਿ ਕਿਵੇਂ ਇਹ ਗੱਲਬਾਤ ਇਹਦੀ?
ਖਰੀਦੀ ਦਾ ਕਾਹਨੂੰ ਹੋਈ, ਇਹ ਤਾਂ ਕਿਸੇ ਕੋਈ ਯਾਰ ਮਿੱਤਰ ਦੀ ਭੇਡ ਸੂਪੀ, ਉਹਦੇ ਕੋਲੇ ਉਹਦੇ ਥਣ ਇੱਕ ਸੀ, ਉਹਨੇ ਦੋ ਦੇਤੇ ਸੀਗੇ ਲੇਲਾ ਤੇ ਲੇਲੀ।
ਹਾਂ। ਅੱਛਾ।
ਉਹ ਬੈਠੇ ਬੈਠੇ ਮੈਨੂੰ ਕਹਿੰਦਾ ਯਾਰ ਤੇਰੇ ਕੋਲੇ ਬੱਕਰੀਆਂ, ਕਹਿੰਦਾ ਇੱਕ ਤੂੰ ਪਾਲ ਲਾ।
ਹਾਂ।
ਮੈਂ ਕਿਹਾ ਚੱਲ ਯਾਰ ਦੇ ਕੇ ਜਾਣੀ ਹੈ ਤਾਂ ਇੱਕ ਲੇਲੀ ਦੇ ਜਾ, ਪਾਲ ਲਾਂਗੇ ਆਪਾਂ।
ਅੱਛਾ। ਹਾਂ।
ਚੱਲ ਘੰਟੇ ਕੁ ਦੀ ਸੀਗੀ, ਆਪਾਂ ਉਹ ਤੋਂ ਚੱਕ ਲਿਆਂਦੀ, ਲਿਆ ਕੇ ਬੱਕਰੀ ਤੇ ਲਾਤੀ ਤੇ ਅੱਜ ਇਹ ਪਲ ਗਈ, ਵਧੀਆ ਬਣੀ ਪਈ ਹੈ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਇਹ ਮੈਂ ਹੁਣ ਸੂਈ ਨਹੀਂ ਗਈ ਇਹ?
ਨਾ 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 ਸੂਈ ਨਹੀਂ ਹਜੇ, ਇਹ ਸਾਲ ਦੀ ਹੋ ਗਈ ਪੂਰੇ ਦੀ।
ਕਿੰਨੇ ਟਾਈਮ ਦੀ ਹੋ ਗਈ ਇਹ? ਅੱਛਾ, ਤੇ ਇਹ ਕ੍ਰਾਸ ਨਹੀਂ ਕਰਵਾਈ ਫਿਰ?
ਨਾ ਨਾ ਹਜੇ ਕਰਾਈ ਨਹੀਂ ਹਜੇ, ਆਹ ਹੁਣ ਕਰਵਾਵਾਂਗੇ ਮੂਹਰੇ
ਕਿੰਨੇ ਟਾਈਮ ਦੀ ਹੁੰਦੀ ਹੈ ਕ੍ਰਾਸ?
ਭਾਦੋਂ 'ਚ।
ਕਿੰਨੇ ਟਾਈਮ ਬਾਅਦ ਹੁੰਦੀ ਹੈ ਕ੍ਰਾਸ? ਸਾਲ ਤੋਂ ਬਾਅਦ?
ਹਾਂ ਹਾਂ ਊਂ ਤਾਂ ਹੋ ਜਾਂਦੀ ਸਾਲ ਤੋਂ, ਹਾਂ ਬਸ ਇਹ ਤੇ ਕਰਾ ਦਿਆਂਗੇ, ਭਾਦੋਂ 'ਚ ਕਰਾ ਦਿਆਂਗੇ। ਹੁਣ ਇੱਕ ਮੋਨੀ ਕਰੀ ਹੈ ਇਹਦੀ ਹਜੇ।
ਹੂੰ, ਠੀਕ ਹੈ ਠੀਕ ਹੈ ਠੀਕ ਹੈ। ਤੇ ਇਹਦੀ ਫਿਰ ਉਹਨਾਂ ਸਾਂਭ ਲਈ ਕਿ ਵਿਕਦੀ ਹੈ ਕਿ ਕਿਵੇਂ ਆ?
ਨਹੀਂ ਇਹਦੀ ਉਹਨਾਂ ਨੂੰ ਨਹੀਂ ਹੁਣ ਵਿਕਦੀ, ਇਹ ਤਾਂ ਬਸ ਉਹਨਾਂ ਤਾਂ ਇਹਦੀ ਸਿੱਟਣ ਵੀ ਪੈਂਦੀ ਆ, ਬਸ ਐਂ ਬੱਚੇ ਬੁੱਚੇ ਵਧੀਆ ਵਿਕ ਜਾਂਦੇ ਆ, ਚੱਲ ਇਹਦੇ ਕੰਮ ਜਾਂਦੇ ਆ।
ਹਾਂ। ਅੱਛਾ ਯਾਰ।
ਬੱਚੇ ਇੱਕ ਸ਼ੌਂਕ ਵਜੋਂ ਬਸ ਸ਼ੌਂਕ ਹੈਗਾ, ਬਸ ਫਿਰਦੀ ਹੈ, ਸੋਹਣੀ ਲੱਗਦੀ ਹੈ,
ਹਾਂ ਠੀਕ ਹੈ, ਚੱਲ ਇਹ ਵੀ ਗੱਲ ਹਨਾ ਹੈਗੀ ਆ, ਸਹੀ ਆ। ਹੂੰ
ਨਾਲੇ ਸ਼ੌਂਕ ਦਾ ਸ਼ੌਂਕ, ਨਾਲੇ ਕੁਛ ਦੇ ਕੇ ਹੀ ਜਾਊਗੀ।
ਹੂੰ। ਤੇ ਹੁਣ ਦੁੱਧ ਵਾਲੇ ਪਸ਼ੂ ਕਿੰਨੇ ਕੁ ਆਪਣੇ ਕੋਲ?
ਦੁੱਧ ਵਾਲੇ ਹੈਗੇ ਆ ਪੰਦਰਾਂ ਕੁ ਨਗ।
ਅੱਛਾ, ਪੰਦਰਾਂ ਦੁੱਧ ਵਾਲੇ ਆ।
ਹੂੰ।
ਤੇ ਨਵੇਂ ਪੱਠਾ?
ਪੱਠਾਂ ਪੱਠਾਂ ਦਸ ਬਾਰਾਂ ਕੁ ਪੱਠਾਂ ਹੋਣਗੀਆਂ।
ਆ ਮਾਰਦੀ ਆ ਨਾ, ਪੁਰਾਣੀ ਬੱਕਰੀ ਹੈ ਤੇਰੀ ਹਨਾ?
ਹਾਂ ਇਹ ਵੱਡੀ ਬੱਕਰੀ ਦੀਆਂ ਪੱਠਾਂ ਇਹ ਦੋਨੇ ਆਹ ਖੜੀਆਂ ਇਹ ਜਿਹੜੀ, ਹਾਂ ਜਿਹੜੀ ਮੇਨ ਦੋ ਪੱਠਾਂ ਸੀਗੀਆਂ ਪਹਿਲਾਂ ਮੇਰੇ ਕੋਲ, ਉਹਨਾਂ ਤੋਂ ਮਾਲ ਬਣਿਆ ਵਾ, ਇੱਕ ਲਾਲ ਸੀਗੀ, ਇੱਕ ਉਹ ਕਾਲੀ ਬੈਠੀ ਹੈ।
ਹੂੰ। ਅੱਛਾ, ਇਹ ਇਹਦੀ ਹਾਂ। ਅੱਛਾ ਅੱਛਾ, ਲਾਲ ਵੇਚਤੀ ਹੁਣ?
ਉਹ ਹਾਂ ਲਾਲ ਵੇਚਤੀ, ਉਹ ਕਾਲੀ ਬੱਕਰੀ ਵੱਡੀ ਬੈਠੀ ਆਪਣੇ ਕੋਲ, ਉਹ ਆਪਾਂ ਵੇਚਣੀ ਨਹੀਂ, ਉਹ ਕਾਲੀ ਬੱਕਰੀ ਵੱਡੀ।
ਅੱਛਾ ਅੱਛਾ, ਠੀਕ ਹੈ ਠੀਕ। ਕਿਹੜੀ? ਅੱਛਾ, ਉਹ ਵੇਚਣੀ ਨਹੀਂ ਗੀ। ਠੀਕ ਆ।
ਹਾਂ ਉਹਦਾ ਆਪਾਂ, ਹਾਂ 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 ਇਹ ਪਹਿਲੇ ਸੂਏ ਦੀਆਂ ਪੱਠਾਂ ਇਹਦੀਆਂ।
ਆ ਬੱਕਰੀ ਜਿਹੜੀ? ਅੱਛਾ, ਇਹਦੀਆਂ ਏਡੀਆਂ ਏਡੀਆਂ ਪੱਠਾਂ ਏ। ਠੀਕ ਹੈ ਠੀਕ ਹੈ, ਚੱਲ ਵਧੀਆ ਗੱਲ ਆ ਹਨਾ।
ਉਹਦਾ ਬਾੜੇ 'ਚ ਉਹਨੂੰ ਕੁਛ ਵੀ ਹੋ ਜੇ ਆਪਾਂ ਵੇਚਣੀ ਨਹੀਂ ਉਹ।
ਅੱਛਾ ਅੱਛਾ, ਠੀਕ ਹੈ, ਚੱਲ ਵਧੀਆ ਗੱਲ ਆ। ਤੇ ਤੇਰਾ ਸਾਥੀ ਕਿੱਧਰ ਗਿਆ ਹੁਣ?
ਸਾਥੀ ਦਾ ਹੁਣ ਉਹ ਤੋਂ ਤੋਰਾ ਫੇਰਾ ਘੱਟ ਹੁੰਦਾ ਹੈਗਾ, ਉਮਰ ਬਾਹਲੀ ਹੋ ਗਈ ਉਹਦੀ, ਹੁਣ ਉਹ ਕਹਿੰਦਾ ਮੈਥੋਂ ਚਰਦੀਆਂ ਨਹੀਂ ਜਾ।
ਅੱਛਾ, ਵੇਚਤਾ ਮਾਲ ਉਹਨੇ?
ਨਹੀਂ ਮਾਲ ਤਾਂ ਬੱਖੀ ਬੈਠਾ ਬੱਕਰੀਆਂ ਪੰਜ ਸੱਤ ਕੁ ਉਹ ਵੀ ਬਸ ਊਂ ਘਰੇ ਘਰੇ ਹੀ ਉੱਥੇ ਨੇੜੇ ਨੇੜੇ ਛੱਡ ਲੈਂਦਾ ਗਾ।
ਹਾਂ। ਅੱਛਾ ਅੱਛਾ,
ਊਂ ਉਹ ਕਹਿੰਦਾ ਹੀ ਕਹਿੰਦਾ ਬਕਾਊ ਆ।
ਬਕਾਊ ਆ?
ਹਾਂ
ਚੱਲ ਦੇਖ ਆਵਾਂਗੇ ਉਹਦੇ ਕੋਲੇ ਵੀ ਜਾ ਕੇ।
ਹੂੰ। ਬਾਈ ਗੇਲੇ ਦੇ ਨਾਲ ਗੱਲਬਾਤ ਕਰਕੇ ਵਧੀਆ ਲੱਗਿਆ। ਬੱਕਰੀਆਂ ਵਾਲਿਆਂ ਦੇ ਨਵੇਂ ਨਵੇਂ ਬਲੌਗ ਦੇਖਣ ਦੇ ਲਈ ਆਪਣਾ ਚੈਨਲ ਘੈਂਟ ਬੱਕਰੀਆਂ ਵਾਲਾ ਕਰ ਲਓ ਸਬਸਕ੍ਰਾਈਬ। ਮਿਲਦਾ ਦੋਸਤੋ ਅਗਲੀ ਵੀਡੀਓ ਦੇ ਨਾਲ, ਅਗਲੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਰੱਬ ਰਾਖਾ।